ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬੜੀ ਖੁਸ਼ੀ ਹੈ ਕਿ ਮੈਨੂੰ ਤੁਹਾਡੇ ਵਿੱਚ ਆਉਣ ਦਾ ਮੌਕਾ ਮਿਲਿਆ, ਕਿਉਂਕਿ ਇਹ ਜਿਹੜਾ ਇਲਾਕਾ ਹੈ, ਇਹ ਪੰਜਾਬ ਦਾ ਸਭ ਤੋਂ ਜ਼ਰਖੇਜ਼ ਇਲਾਕਾ ਹੈ ਤੇ ਇੱਥੋਂ ਦੇ ਲੋਕ ਵੀ ਬਹੁਤ ਹੀ ਅਗਾਂਹਵਧੂ ਲੋਕ ਨੇ। ਇੱਥੋਂ ਦਾ ਕਿਸਾਨ ਜਿਹੜਾ ਉਹ ਪ੍ਰੋਗਰੈਸਿਵ ਕਿਸਾਨ ਹੈ ਤੇ ਇਹ ਕਿਸਾਨ ਕਿਸੇ ਵੀ ਨਵੀਂ ਟੈਕਨੋਲੋਜੀ ਨੂੰ, ਨਵੀਂ ਚੀਜ਼ ਨੂੰ ਬਹੁਤ ਵਧੀਆ ਤਰੀਕੇ ਨਾਲ ਅਡਾਪਟ ਕਰਦਾ ਹੈ। ਕਿਸਾਨ ਵੀਰੋ, ਮੈਂ ਜਿਹੜੀ ਤੁਹਾਡੇ ਨਾਲ ਅੱਜ ਗੱਲ ਕਰਨ ਇੱਥੇ ਆਇਆ, ਉਹ ਕਿਸੇ ਬੀਜ ਨਾਲ, ਕਿਸੇ ਕੰਪਨੀ ਨਾਲ ਸੰਬੰਧਿਤ ਗੱਲ ਨਹੀਂ ਹੈ। ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਆਇਆ, ਉਹ ਪੰਜਾਬ ਦਾ ਇੱਕ ਫਿਕਰ ਸਾਂਝਾ ਕਰਨ ਆਇਆ, ਜਿਹੜਾ ਫਿਕਰ ਤੁਸੀਂ ਵੀ ਸਾਰੇ ਭਲੀ ਭਾਂਤ ਜਾਣਦੇ ਹੋ। ਉਹ ਫਿਕਰ ਇਹ ਹੈ ਕਿ ਸਾਡੇ ਪੰਜਾਬ ਦਾ ਜਿਹੜਾ ਪਾਣੀ ਹੈ, ਉਹ ਪਾਣੀ ਬਹੁਤੀ ਦੇਰ ਚੱਲਣਾ ਨਹੀਂ। ਸਾਨੂੰ ਸਾਡੇ ਸਾਇੰਟਿਸਟ ਸਾਇੰਸਦਾਨਾਂ ਨੇ, ਸਾਡੇ ਸੈਂਟਰਲ ਗਰਾਊਂਡ ਵਾਟਰ ਬੋਰਡ ਨੇ ਇਹ ਦੱਸ ਦਿੱਤਾ ਕਿ ਧਰਤੀ ਦੇ ਹੇਠ ਪੰਜਾਬ ਦੇ ਵਿੱਚ ਜਿਹੜਾ ਪਾਣੀ ਹੈ, ਉਹ ਦੋ ਹਜ਼ਾਰ ਉਨਤਾਲੀ ਤੱਕ, ਯਾਨੀ ਕਿ ਹੁਣ ਤੋਂ ਪੰਦਰਾਂ ਸਾਲ ਤੱਕ ਉਹਦੀ ਆਖਰੀ ਬੂੰਦ ਵੀ ਖਤਮ ਹੋ ਜਾਣੀ। ਸੋ ਅਸੀਂ ਮੈਂ ਜਿਹੜਾ ਤੁਹਾਡੇ ਸਾਹਮਣੇ ਅੱਜ ਆਇਆ, ਉਹਦਾ ਮਕਸਦ ਇਹ ਹੈ ਕਿ ਤੁਹਾਨੂੰ ਉਸ ਗੱਲ ਤੋਂ ਅਵਗਤ ਕਰਾ ਦਈਏ, ਦੱਸ ਦਈਏ, ਚਾਨਣਾ ਪਾ ਦਈਏ ਕਿ ਸਾਡੇ ਪਾਣੀ ਦਾ ਹਾਲਤ ਆਉਣ ਵਾਲੇ ਸਮੇਂ 'ਚ ਬਹੁਤ ਮਾੜਾ ਹੋਣ ਵਾਲਾ ਹੈ। ਤੇ ਕਿਸਾਨ ਵੀਰੋ, ਜਿਹੜੀ ਖੇਤੀ ਹੈ, ਆਪਣੀ ਜ਼ਮੀਨ ਤੇ ਰਾਜਸਥਾਨ ਤੇ ਰੇਗਿਸਤਾਨ ਦੀ ਜ਼ਮੀਨ 'ਚ ਫਰਕ ਸਿਰਫ ਇੰਨਾ ਹੀ ਹੈ ਕਿ ਆਪਣੀ ਜ਼ਮੀਨ ਦੇ ਥੱਲੇ, ਧਰਤੀ ਦੇ ਥੱਲੇ ਪਾਣੀ ਹੈ ਤੇ ਉੱਥੇ ਪਾਣੀ ਨਹੀਂ। ਜਿਹੜੀ ਉਹ ਕਹਿੰਦੇ ਆ, ਉਹੀ ਧਰਤੀ ਰਾਣੀ ਜਿਹਦੀ ਕੁੱਖ 'ਚ ਪਾਣੀ। ਸੋ ਹਜ਼ਾਰਾਂ ਸਾਲਾਂ ਤੋਂ ਜਿਹੜਾ ਪਾਣੀ ਆਪਣੀ ਧਰਤੀ ਦੇ ਥੱਲੇ ਜਮ੍ਹਾਂ ਹੋਇਆ ਹੋਇਆ, ਉਸ ਪਾਣੀ ਨੇ ਆਪਾਂ ਨੇ ਪਿਛਲੇ ਤੀਹ ਚਾਲੀ ਸਾਲਾਂ ਦੇ ਵਿੱਚੋਂ ਕੱਢ ਲਿਆ ਬਾਹਰ, ਤੇ ਹੁਣ ਜਿੰਨਾ ਕੁ ਰਹਿ ਗਿਆ ਉਹ ਅਗਲੇ ਦਸ ਪੰਦਰਾਂ ਸਾਲਾਂ ਦੇ ਵਿੱਚ ਬਿਲਕੁਲ ਹੀ ਖਤਮ ਹੋ ਜਾਣਾ ਹੈ। ਤੇ ਫਿਰ ਸਾਡਾ ਉਹ ਹਾਲਾਤ ਹੋ ਜਾਣੀ ਹੈ ਜੋ ਰੇਗਿਸਤਾਨ ਦੀ ਧਰਤੀ ਦੀ ਹੈ। ਕਈ ਵਾਰੀ ਇਹ ਕਿਹਾ ਜਾਂਦਾ ਹੈ, ਕੁਝ ਲੋਕ ਇਹ ਮੰਨਦੇ ਨੇ ਕਿ ਪੰਜਾਬ ਦੇ ਜੱਟ ਜ਼ਿਮੀਂਦਾਰ ਜਿਹੜੇ ਨੇ, ਉਹ ਸ਼ਾਇਦ ਉਧਰਲੇ ਪਾਸੇ ਨੂੰ ਆਏ ਨੇ, ਕਹਿੰਦੇ ਉੱਥੋਂ ਦਾ ਪਾਣੀ ਮੁਕਾ ਕੇ ਫਿਰ ਇੱਧਰ ਆ ਗਏ ਤੇ ਹੁਣ ਇੱਥੋਂ ਦਾ ਪਾਣੀ ਜੇ ਮੁੱਕ ਗਿਆ ਤਾਂ ਫਿਰ ਕਿੱਥੇ ਜਾਵਾਂਗੇ? ਤੇ ਕੈਨੇਡਾ, ਅਮਰੀਕਾ ਤਾਂ ਸਾਰਿਆਂ ਨੂੰ ਝੱਲ ਨਹੀਂ ਸਕਦਾ, ਕੁਛ ਜ਼ਰੂਰ ਜਾ ਰਹੇ ਨੇ। ਸੋ ਕਿਸਾਨ ਵੀਰੋ, ਉਹਦੇ ਵਾਸਤੇ ਉਹਦਾ ਹੱਲ ਜਿਹੜਾ ਹੈ, ਉਹ ਆਪਾਂ ਨੂੰ ਆਪ ਹੀ ਲੱਭਣਾ ਪੈਣਾ। ਜੇ ਆਪਾਂ ਕਹੀਏ ਕਿ ਹੋਰ ਆਣ ਕੇ ਕੋਈ ਲੱਭੇਗਾ, ਕੋਈ ਸਰਕਾਰਾਂ ਉਸ ਤਰ੍ਹਾਂ ਹੀਲਾ ਵਸੀਲਾ ਕਰਨਗੀਆਂ, ਭੁੱਲ ਜਾਓ, ਕਿਸੇ ਨੇ ਨਹੀਂ ਕਰਨਾ। ਸਾਨੂੰ ਆਪ ਹੀ ਉਹਦਾ ਹੱਲ ਕਰਨਾ ਪੈਣਾ। ਅਸੀਂ ਤਾਂ ਉਸ ਧਰਮ ਨਾਲ ਸੰਬੰਧਿਤ ਹਾਂ, ਉਸ ਖਿੱਤੇ ਨਾਲ ਸੰਬੰਧਿਤ ਹਾਂ, ਉਸ ਬਾਬੇ ਨਾਲ ਵਾਬਸਤਾ ਹੈ ਜਿਹੜਾ ਬਾਬਾ ਪਾਣੀ ਹਵਾ, ਧਰਤੀ ਨੂੰ ਕਿੱਡੀ ਵੱਡੀਆਂ ਉਪਾਧੀਆਂ ਦਿੰਦਾ, ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸੋ ਉਸ ਜ਼ਮਾਨੇ 'ਚ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਜਦੋਂ ਪਾਣੀ ਦਾ ਕੋਈ ਏਡਾ ਵੱਡਾ ਮਸਲਾ ਨਹੀਂ ਸੀ, ਉਦੋਂ ਪਾਣੀ ਨੂੰ ਗੁਰੂ ਮੰਨਦੇ ਆ ਬਾਬਾ ਨਾਨਕ। ਤੇ ਅਸੀਂ ਰੋਜ਼ ਉਸੇ ਦੀ ਗੱਲ ਕਰਦੇ ਹਾਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਸਵੇਰੇ ਸ਼ਾਮ ਜਦੋਂ ਆਪਾਂ ਇਕੱਠੇ ਹੁੰਦੇ ਹਾਂ। ਸੋ ਇਹਦਾ ਹੱਲ ਸਾਨੂੰ ਆਪਣੇ ਕੋਲ ਕੱਢਣਾ ਪਏਗਾ। ਹੁਣ ਤੱਕ ਸਾਨੂੰ ਇਹ ਦੱਸਿਆ ਗਿਆ ਕਿ ਇਹਦਾ ਹੱਲ ਇਹ ਹੈ ਕਿ ਅਸੀਂ ਝੋਨੇ ਦੀ ਥਾਂ ਦੇ ਉੱਤੇ ਹੋਰ ਫਸਲਾਂ ਬੀਜਣੀਆਂ ਸ਼ੁਰੂ ਕਰ ਦਈਏ, ਕਿਉਂਕਿ ਇਹਦਾ ਮੁੱਖ ਕਾਰਨ ਪਾਣੀ ਮੁੱਕਣ ਦਾ ਝੋਨੇ ਦੀ ਕ੍ਰੌਪ ਹੈ। ਕਿਸਾਨ ਵੀਰੋ, ਇਹ ਝੋਨਾ ਦੁਨੀਆ ਦੇ ਵਿੱਚ ਉੱਥੇ ਹੁੰਦਾ ਜਿੱਥੇ ਇੱਕ ਸਾਲ ਦੇ ਵਿੱਚ ਪੰਦਰਾਂ ਸੌ ਮਿਲੀਮੀਟਰ ਬਰਸਾਤ ਹੁੰਦੀ ਹੈ ਤੇ ਸਾਡੇ ਹੁੰਦੀ ਹੈ ਪੰਜ ਸੌ ਮਿਲੀਮੀਟਰ ਬਰਸਾਤ। ਸੋ ਪੰਜਾਬ ਝੋਨੇ ਵਾਸਤੇ ਇੱਕ ਜ਼ਰਖੇਜ਼ ਜਾਂ ਇੱਕ ਸਹੀ ਥਾਂ ਨਹੀਂ ਹੈ ਜੋ ਸਾਇੰਸਦਾਨ ਦੱਸਦੇ ਨੇ, ਪਰ ਕਿਉਂਕਿ ਸਾਡੇ ਧਰਤੀ ਦੇ ਥੱਲੇ ਪਾਣੀ ਪਿਆ ਸੀ, ਇਸ ਕਰਕੇ ਭਾਰਤ ਸਰਕਾਰ ਨੇ ਸਾਡੇ ਉੱਤੇ ਇਹ ਲਾਗੂ ਕਰ ਦਿੱਤਾ ਕਿ ਦੁਨੀਆ ਹਿੰਦੁਸਤਾਨ ਦੀ ਭੁੱਖਮਰੀ ਖਤਮ ਕਰਨੀ ਹੈ ਤਾਂ ਧਰਤੀ ਦੇ ਥੱਲਿਓਂ ਤੁਸੀਂ ਪਾਣੀ ਕੱਢ ਕੇ ਤੇ ਝੋਨਾ ਪੈਦਾ ਕਰ ਲਓ। ਜੇ ਉੱਪਰੋਂ ਤੁਹਾਡੇ ਕੋਲ ਪੰਦਰਾਂ ਸੌ ਨੂੰ ਨਹੀਂ ਆਉਂਦਾ ਤਾਂ ਥੱਲੇ ਤੋਂ ਪੰਦਰਾਂ ਸੌ ਐਮ ਪਾਣੀ ਕੱਢ ਲਓ। ਤੇ ਅਸੀਂ ਉਹ ਕੱਢ ਲਿਆ ਸਾਰਾ। ਕੱਢ ਕੇ ਤੁਸੀਂ ਇਸ ਸੀਜ਼ਨ ਦੇਖਿਆ ਹੋਵੇਗਾ ਕਿ ਤੁਹਾਡੇ ਇਲਾਕੇ ਦਾ ਮੈਨੂੰ ਪਤਾ ਨਹੀਂ, ਪਰ ਬਹੁਤ ਇਲਾਕਿਆਂ ਦੇ ਵਿੱਚ ਦੋ ਦੋ ਟੋਟੇ ਇਸ ਸੀਜ਼ਨ ਦੇ ਵਿੱਚ ਟਿਊਬਵੈਲਾਂ 'ਚ ਪਏ ਨੇ। ਇਹਦਾ ਮਤਲਬ ਵੀਹ ਵੀਹ ਫੁੱਟ ਥੱਲੇ ਟਿਊਬਵੈਲਾਂ ਦੇ ਵਿੱਚ ਪਾਣੀ ਚਲਾ ਗਿਆ। ਤੇ ਜੇ ਇਹ ਕਿੰਨੀ ਕੁ ਥੱਲੇ ਆਪਾਂ ਲੈ ਕੇ ਜਾਵਾਂਗੇ? ਸਾਇੰਸਦਾਨ ਇਹ ਕਹਿੰਦੇ ਨੇ ਕਿ ਪਹਿਲਾ ਪੱਤਨ ਸਾਡਾ ਸੌ ਮੀਟਰ ਦਾ ਹੈ, ਦੂਜਾ ਪੱਤਨ ਫਿਰ ਸੌ ਮੀਟਰ ਦਾ ਹੈ, ਤੀਜਾ ਪੱਤਨ ਫਿਰ ਸੌ ਮੀਟਰ ਦਾ। ਸੋ ਤਿੰਨ ਸੌ ਤਿੰਨ ਪੱਤਨ ਨੇ ਸਾਡੇ। ਪਹਿਲਾ ਸਾਡਾ ਖਤਮ ਹੋ ਗਿਆ, ਹੁਣ ਦੂਜੇ ਤੇ ਲੱਗੇ ਹੋਏ ਆ ਆਪਾਂ। ਦੂਜੇ ਦੇ ਵਿੱਚ ਪਹਿਲੇ ਨਾਲੋਂ ਪਾਣੀ ਘੱਟ ਹੈ, ਤੀਜੇ ਦੇ ਵਿੱਚ ਦੂਜੇ ਨਾਲੋਂ ਪਾਣੀ ਘੱਟ ਹੈ। ਸੋ ਇਹ ਸਾਰੇ ਦਾ ਸਾਰਾ ਕੰਮ ਜਿਹੜਾ ਹੈ ਪੰਦਰਾਂ ਸਾਲ ਚ ਹੋ ਜਾਣਾ। ਤੇ ਜਿਸ ਤਰੀਕੇ ਨਾਲ ਐਤਕੀ ਬਰਸਾਤਾਂ ਮਈ ਜੂਨ ਦੇ ਜੂਨ ਜੁਲਾਈ ਦੇ ਮਹੀਨੇ 'ਚ ਨਹੀਂ ਪਈਆਂ, ਜੇ ਦੋ ਤਿੰਨ ਸਾਲ ਹੋਰ ਨਾ ਪਈਆਂ ਤੇ ਪੰਦਰਾਂ ਸਾਲ ਵੀ ਕਿਸੇ ਨੇ ਨਹੀਂ ਵੇਖਿਆ, ਇਹ ਟੋਟੇ ਪੈ ਪੈ ਕੇ ਖਤਮ ਹੋ ਜਾਣਾ। ਸੋ ਇਹਦਾ ਮਤਲਬ ਕਿ ਸਾਨੂੰ ਇਸ ਤਰ੍ਹਾਂ ਦੀਆਂ ਤਕਨੀਕਾਂ ਅਪਣਾਉਣੀਆਂ ਪੈਣਗੀਆਂ ਝੋਨਾ ਬੀਜਣ ਦੀਆਂ, ਜਿਹਦੇ ਨਾਲ ਘੱਟ ਪਾਣੀ ਨਾਲ ਝੋਨਾ ਬੀਜਿਆ ਜਾਵੇ। ਸੋ ਜਿਸ ਤਰ੍ਹਾਂ ਤੁਹਾਨੂੰ ਸਰਦਾਰ ਸਾਹਿਬ ਨੇ ਦੱਸਿਆ, ਇਸ ਇਲਾਕੇ ਦੇ ਵਿੱਚ ਤੁਸੀਂ ਸਿੱਧੀ ਬਿਜਾਈ ਵਾਲਾ ਕੰਮ ਕਾਫੀ ਵੱਡੇ ਲੈਵਲ ਤੇ ਕਰਦੇ ਹੋ, ਜਿਹਦੇ ਵਿੱਚ ਸਾਨੂੰ ਕੱਦੂ ਨਹੀਂ ਕਰਨਾ ਪੈਂਦਾ। ਜੇ ਆਪਾਂ ਕੱਦੂ ਕਰਨ ਤੋਂ ਰੁਕ ਜਾਈਏ ਤਾਂ ਪੱਚੀ ਪਰਸੈਂਟ ਪਾਣੀ ਸਾਡਾ ਉਸ ਤਰ੍ਹਾਂ ਹੀ ਬਚ ਜਾਂਦਾ ਹੈ। ਕੱਦੂ ਨਹੀਂ ਕਰਨਾ ਪੈਂਦਾ, ਸਿੱਧੀ ਬਿਜਾਈ ਵਾਲੀ ਗੱਲ ਹੈ। ਹੁਣ ਸਿੱਧੀ ਬਿਜਾਈ ਤੋਂ ਅਗਲੀ ਇੱਕ ਤਕਨੀਕ ਵੀ ਆ ਗਈ ਹੈ, ਉਹਨੂੰ ਅਸੀਂ ਕਹਿੰਦੇ ਹਾਂ S R B, seeding of rice on beds. D S R ਤੋਂ ਅਗਲੀ ਆ ਗਈ ਹੈ ਕਿ ਬੈੱਡ ਬਣਾ ਲਓ, ਦੋ ਫੁੱਟ ਦਾ ਬੈੱਡ ਬਣ ਜਾਂਦਾ, ਉਸ ਬੈੱਡ ਦੇ ਉੱਤੇ ਦੋ ਲਾਈਨਾਂ ਦੇ ਵਿੱਚ ਝੋਨਾ ਬੀਜ ਦਿਓ, ਸਿੱਧਾ ਕੇਰ ਦਿਓ ਤੇ ਸਿਰਫ ਉਹਦੇ ਨਾਲ ਜਿਹੜੀਆਂ ਖਾਲੀਆਂ ਪੈਂਦੀਆਂ ਨੇ ਇੱਕ ਇੱਕ ਫੁੱਟ ਦੀਆਂ, ਉਹਨਾਂ ਖਾਲੀਆਂ 'ਚ ਪਾਣੀ ਦੇ ਲਓ ਤੇ ਤੁਹਾਡਾ ਝੋਨੇ ਦੀ ਪੈਦਾਵਾਰ ਉਨੀ ਹੋ ਜਾਂਦੀ ਹੈ ਤੇ ਪਾਣੀ ਦੀ ਬਚਤ ਕੱਦੂ ਕਰਨ ਵਾਲੇ ਝੋਨੇ ਦੇ ਮੁਕਾਬਲੇ ਸਿਰਫ ਪੱਚੀ ਪਰਸੈਂਟ ਪਾਣੀ ਲੱਗਦਾ।
ਸੋ ਐਤਕੀ ਅਸੀਂ ਉਹ ਤਕਨੀਕ ਦਿੱਤੀ ਹੈ, ਐਤਕੀ ਦਸ ਬਾਰਾਂ ਥਾਵਾਂ ਦੇ ਉੱਤੇ ਉਹ ਅਸੀਂ ਕੰਮ ਕੀਤੇ ਆ। ਮੈਂ ਬੇਨਤੀ ਕਰੂੰਗਾ ਸਰਦਾਰ ਸਾਹਿਬ ਨੂੰ ਕਿ ਤੁਹਾਨੂੰ ਉਹਨਾਂ ਜਗ੍ਹਾ ਦੇ ਉੱਤੇ ਜੇ ਦੇਖਣਾ ਚਾਹੋ, ਤੁਸੀਂ ਜਾ ਕੇ ਦੇਖ ਸਕਦੇ ਹੋ। ਇਹ ਕਿਉਂ ਹੋਇਆ? ਤੁਸੀਂ ਕੁਐਸਚਨ ਇਹ ਕਰ ਸਕਦੇ ਹੋ ਕਿ D S R ਪਹਿਲਾਂ ਕਿਉਂ ਨਹੀਂ ਆ ਗਈ, ਇਹ S R ਵੀ ਹੈ ਜਿਹੜੀ ਬੈਡਾਂ ਤੇ ਝੋਨਾ ਬੀਜਣ ਵਾਲੀ, ਪਹਿਲਾਂ ਕਿਉਂ ਨਹੀਂ ਆ ਗਈ, ਹੁਣ ਕਿਉਂ ਆ ਗਈ? ਇਹਦੇ ਕਾਰਨ ਨੇ ਕਿਸਾਨ ਵੀਰੋ, ਕਿਉਂਕਿ ਪਹਿਲਾਂ ਝੋਨਾ ਜੋ ਦੁਨੀਆ 'ਚ ਹੁੰਦਾ ਸੀ, ਉਹ ਖੜੇ ਪਾਣੀ 'ਚ ਹੁੰਦਾ ਸੀ। ਮੈਂ ਤੁਹਾਨੂੰ ਹੁਣੇ ਦੱਸਿਆ ਜਿੱਥੇ ਪੰਦਰਾਂ ਸੌ ਮਿਲੀਮੀਟਰ ਬਰਸਾਤ ਹੁੰਦੀ ਸੀ, ਤੇ ਉਹਨਾਂ ਨੇ ਜਿੰਨੀਆਂ ਤਕਨੀਕਾਂ ਬਣਾਈਆਂ, ਜਿੰਨਾ ਨਦੀਨ ਨਾਸ਼ਕ ਬਣਾਏ, ਜਿੰਨੇ ਬੀਜ ਬਣਾਏ, ਜਿੰਨਾ ਸਾਰਾ ਸਿਸਟਮ ਬਣਾਇਆ, ਉਹ ਖੜੇ ਝੋਨੇ ਵਾਲਾ ਬਣਾਇਆ। ਪਰ ਜਦ ਫਿਰ ਸਾਡੇ ਤੇ ਭੀੜ ਪਈ ਪਿਛਲੇ ਦੋ ਹਜ਼ਾਰ ਦਸ ਗਿਆਰਾਂ ਤੋਂ ਲਾ ਕੇ, ਮੈਂ ਵੀ ਇਸ ਕੰਮ 'ਚ ਲੱਗਿਆ ਰਿਹਾ ਕਿ ਅਸੀਂ ਇਹਨਾਂ ਸਾਰੀਆਂ ਤਕਨੀਕਾਂ ਨੂੰ ਬਦਲੀਏ, ਅਸੀਂ ਬੀਜਾਂ ਨੂੰ ਬਦਲੀਏ, ਅਸੀਂ ਜਿਹੜੀ ਸਾਡੀ ਐਗਰੋਨੋਮੀ ਹੈ, ਖੇਤੀਬਾੜੀ ਕਰਨ ਦਾ ਢੰਗ ਬਦਲੀਏ, ਤਾਂ ਕਿ ਅਸੀਂ ਬਿਨਾਂ ਪਾਣੀ ਤੋਂ ਵੀ ਝੋਨਾ ਪੈਦਾ ਕਰ ਸਕੀਏ। ਕਿਸਾਨ ਵੀਰੋ, ਇੱਕੋ ਇੱਕ ਫਸਲ ਹੈ ਦੁਨੀਆ ਦੇ ਵਿੱਚ ਜਿਹੜੀ ਖੜੇ ਪਾਣੀ 'ਚ ਹੁੰਦੀ ਹੈ। ਇਹਦਾ ਮਤਲਬ ਇਹ ਨਹੀਂਗਾ ਕਿ ਬਿਨਾਂ ਪਾਣੀ ਤੋਂ ਨਹੀਂ ਹੋ ਸਕਦੀ। ਇਹ ਖੜੇ ਪਾਣੀ 'ਚ ਵੀ ਹੋ ਜਾਂਦੀ ਹੈ, ਬਿਨਾਂ ਪਾਣੀ ਤੋਂ ਵੀ ਹੋ ਸਕਦੀ ਹੈ। ਪਰ ਕਿਉਂ ਨਹੀਂ ਸੀ ਆਪਾਂ ਕਰ ਰਹੇ? ਕਿਉਂਕਿ ਬਿਨਾਂ ਪਾਣੀ ਤੋਂ ਸਾਡੇ ਕੋਲ ਨਦੀਨ ਨਾਸ਼ਕ ਨਹੀਂ ਸੀ ਬਣਿਆ ਹੁਣ ਤੱਕ, ਕੋਈ ਕੋਈ ਇਸ ਤਰ੍ਹਾਂ ਦੀ ਦਵਾਈ ਨਹੀਂ ਸੀ ਬਣੀ ਜਿਹੜੀ ਨਦੀਨ ਮਾਰ ਸਕੇ। ਹੁਣ ਉਹ ਦਵਾਈਆਂ ਬਣ ਗਈਆਂ, ਕਈ ਕੰਪਨੀਆਂ ਦੀਆਂ ਬਹੁਤ ਸੋਹਣੀਆਂ ਦਵਾਈਆਂ ਆ ਗਈਆਂ ਨੇ। ਤੁਸੀਂ D S R ਦੇ ਵਿੱਚ ਦੇਖਿਆ ਹੋਣਾ, ਤੁਸੀਂ ਸਾਵਾ ਵੀ ਲਗਾਈ ਹੈ, ਤੁਸੀਂ ਇੱਕ ਸੌ ਛੱਬੀ ਵੀ ਲਗਾਈ ਹੈ, ਕਾਫੀ ਲੋਕਾਂ ਨੇ ਪੂਸਾ ਵੀ ਲਗਾਈ ਹੋਣੀ ਹੈ, ਤੇ ਹੋਰ ਜਿਹੜੀਆਂ ਵੈਰਾਈਟੀਆਂ ਵੀ ਲਗਾਈਆਂ ਨੇ D S R ਦੇ ਵਿੱਚ, ਜਿਨ੍ਹਾਂ ਦੇ ਵਿੱਚ ਅਲੱਗ-ਅਲੱਗ ਤਰੀਕਿਆਂ ਦੇ ਨਾਲ ਜਿਹੜੀ ਸਾਡਾ ਨਦੀਨ ਹੈ ਉਹ ਕਾਬੂ 'ਚ ਆ ਗਿਆ। ਸੋ ਹੁਣ ਜਦੋਂ ਨਦੀਨ ਕਾਬੂ 'ਚ ਆ ਗਿਆ, ਜਿਹੜੀ ਹੁਣ ਇਹਨਾਂ ਨੇ ਤਕਨੀਕ ਲਿਆਂਦੀ ਹੈ, ਉਹਨੂੰ ਹਰਬੀਸਾਈਡ ਟੋਲਰੈਂਟ ਤਕਨੀਕ ਕਹਿੰਦੇ ਨੇ। ਐਸਟੀ ਵੈਰਾਈਟੀਆਂ ਆ ਗਈਆਂ। ਆਉਣ ਵਾਲੇ ਸਮੇਂ 'ਚ ਖੇਤੀਬਾੜੀ ਯੂਨੀਵਰਸਿਟੀ ਵੀ ਉਸ ਤਰ੍ਹਾਂ ਦੀਆਂ ਕਿਸਮਾਂ ਲੈ ਕੇ ਆਏਗੀ, ਕਿਉਂਕਿ ਜਿਹੜੀ ਪੂਸਾ, ਜਿਹੜੀ ਭਾਰਤ ਸਰਕਾਰ ਦੀ ਸੰਸਥਾ ਹੈ, ਉਹਨਾਂ ਨੇ ਐਤਕੀ ਦੋ ਕਿਸਮਾਂ ਤੁਸੀਂ ਇੱਥੇ ਲਾਈਆਂ ਨੇ, ਉੱਨੀ ਸੌ ਉਨਾਸੀ, ਉੱਨੀ ਸੌ ਪਚਾਸੀ, ਉਹ ਵੀ ਐਸਟੀ ਉਹਨਾਂ ਨੇ ਪੈਦਾ ਕਰ ਦਿੱਤੀਆਂ। ਆਉਣ ਵਾਲੇ ਸਮੇਂ 'ਚ ਬਾਕੀ ਸਾਰੀਆਂ ਕੰਪਨੀਆਂ, ਬਾਕੀ ਸਾਰੀਆਂ ਯੂਨੀਵਰਸਿਟੀਆਂ ਵੀ ਲੈ ਕੇ ਆਉਣਗੀਆਂ। ਉਹਦਾ ਮਤਲਬ ਕੀ ਹੈ? ਉਹਦਾ ਮਤਲਬ ਹੈ ਕਿ ਉਹਦੇ ਵਿੱਚ, ਇਹਨਾਂ ਫਸਲਾਂ ਦੇ ਵਿੱਚ ਨਦੀਨ ਨੂੰ ਮਾਰਨਾ ਬਾਕੀ ਦੇ ਮੁਕਾਬਲੇ ਬਹੁਤ ਸੌਖਾ ਹੋ ਗਿਆ। ਸਿਰਫ ਝੋਨਾ ਹੀ ਬਚੇਗਾ। ਜਿਸ ਤਰ੍ਹਾਂ ਕਣਕ ਦੇ ਵਿੱਚ ਆਪਾਂ ਜਦੋਂ ਗੁੱਲੀ ਡੰਡਾ ਮਾਰਦੇ ਹਾਂ, ਆਪਾਂ ਇੱਕ ਸਪਰੇਅ ਕਰ ਦਿੰਦੇ ਹਾਂ ਤੇ ਉਹ ਸਾਰਾ ਨਦੀਨ ਮਰ ਜਾਂਦਾ ਤੇ ਸਿਰਫ ਕਣਕ ਖੜੀ ਰਹਿੰਦੀ ਹੈ। ਉਹ ਇਸੇ ਤਰੀਕੇ ਨਾਲ ਇਹ ਤਕਨੀਕ ਇੱਧਰ ਆ ਗਈ ਹੈ। ਤੇ ਹੁਣ ਜਦੋਂ ਇਹ ਤਕਨੀਕ ਆ ਗਈ ਹੈ, ਹੁਣ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਝੋਨੇ ਦੇ ਵਿੱਚ ਨਦੀਨ ਨੂੰ ਮਾਰਿਆ ਜਾ ਸਕਦਾ, ਕਬਾੜ ਨੂੰ ਮਾਰਿਆ ਜਾ ਸਕਦਾ, ਤਾਂ ਫਿਰ ਸਾਡੇ ਸਾਹਮਣੇ ਸਿਰਫ ਇੱਕੋ ਇੱਕ ਚੈਲੰਜ ਹੈ, ਇੱਕੋ ਇੱਕ, ਜਿਵੇਂ ਅਰਜਨ ਨੂੰ ਮੱਛੀ ਦੀ ਅੱਖ ਦੱਸਦੇ ਸੀ, ਉਸ ਤਰੀਕੇ ਨਾਲ ਸਾਨੂੰ ਸਿਰਫ ਇੱਕ ਚੀਜ਼ ਦੇਖਣੀ ਚਾਹੀਦੀ ਹੈ ਕਿ ਹੁਣ ਪਾਣੀ ਕਿਵੇਂ ਬਚਾਉਣਾ।
ਸੋ ਉਸ ਪਾਣੀ ਨੂੰ ਬਚਾਉਣ ਵਾਸਤੇ ਅਸੀਂ ਜਿਹੜਾ ਪਿਛਲੇ ਚਾਲੀ ਪੰਜਾਹ ਸਾਲਾਂ ਤੋਂ ਇੱਕ ਤਰੀਕਾ ਤਰੀਕਾਕਾਰ ਅਪਣਾਇਆ ਹੋਇਆ ਕਿ ਖੜੇ ਪਾਣੀ 'ਚ ਝੋਨਾ ਬੀਜਣਾ, ਪਹਿਲਾਂ ਕੱਦੂ ਕਰ ਲੈਣਾ, ਕੱਦੂ ਕਰਕੇ ਉਹਦੇ ਵਿੱਚ ਪਨੀਰੀ ਲਾਉਣੀ ਹੈ, ਉਸ ਤੋਂ ਬਾਅਦ ਲਗਾਤਾਰ ਵੀਹ ਬਾਈ ਪੱਚੀ ਪਾਣੀ ਦੇ ਕੇ ਲਗਾਤਾਰ ਪਾਣੀ ਖੜਾ ਰਹਿਣਾ। ਇਸ ਕਲਚਰ ਨੂੰ, ਇਸ ਸੱਭਿ ਸੱਭਿਅਤਾ ਨੂੰ ਸਾਨੂੰ ਬਦਲਣਾ ਪਏਗਾ, ਕਿਉਂਕਿ ਖੇਤੀਬਾੜੀ ਦੇ ਵਿੱਚ ਕਿਹਾ ਜਾਂਦਾ ਕਿ ਇੱਕ ਵਾਰੀ ਜਿਹੜੀ ਚੀਜ਼ ਲੀਹ ਪੈ ਗਈ, ਉਹ ਫਿਰ ਬੜੀ ਮੁਸ਼ਕਲ ਨਾਲ ਲੀਹ ਦੂਜੇ ਪਾਸੇ ਪੈਂਦੀ ਹੈ। ਸੋ ਲੀਹ ਪੈ ਗਈ ਚਾਲੀ ਸਾਲਾਂ 'ਚ, ਸਾਡੇ ਅੰਦਰ ਉਹ ਵਸ ਗਿਆ ਕਿ ਝੋਨਾ ਤਾਂ ਜੀ ਖੜੇ ਪਾਣੀ 'ਚ ਹੀ ਹੋਣਾ। ਪਰ ਹੁਣ ਉਹ ਸਮਾਂ ਆ ਗਿਆ, ਜੇ ਸਾਡੇ ਕੋਲ ਪੰਦਰਾਂ ਸੌ ਮਿਲੀਮੀਟਰ ਬਰਸਾਤ ਹੁੰਦੀ ਰਹਿੰਦੀ, ਜਿਵੇਂ ਈਸਟ ਯੂਪੀ 'ਚ ਹੁੰਦੀ ਹੈ, ਜਿਵੇਂ ਵੈਸਟ ਬੰਗਾਲ 'ਚ ਹੁੰਦੀ ਹੈ, ਜਿਵੇਂ ਆਂਧਰਾ 'ਚ ਹੁੰਦੀ ਹੈ, ਤਾਂ ਸਾਨੂੰ ਕੋਈ ਲੋੜ ਨਹੀਂ ਸੀ ਇਹ ਨਵੀਆਂ ਤਕਨੀਕਾਂ ਲੈ ਕੇ ਆਉਣ ਦੀ। ਉਹ ਤਕਨੀਕ ਬਹੁਤ ਵਧੀਆ ਸੀ, ਹੁਣ ਵੀ ਬਹੁਤ ਵਧੀਆ, ਪਰ ਕਿਉਂਕਿ ਸਾਡੇ ਕੋਲ ਪਾਣੀ ਨਹੀਂ ਹੈ ਤੇ ਪਾਣੀ ਜਦੋਂ ਖਤਮ ਹੋ ਗਿਆ ਉਸ ਤੋਂ ਬਾਅਦ ਆਪਾਂ ਕਰਾਂਗੇ ਕੀ, ਇਹ ਵੀ ਸਾਡੇ ਸਾਹਮਣੇ ਵਿਚਾਰਨ ਦੀ ਲੋੜ ਹੈ। ਸੋ ਹੁਣ ਸਾਨੂੰ ਨਵੀਂ ਤਕਨੀਕ ਜਿਹੜੀ ਪਾਣੀ ਦੀ ਘੱਟ ਵਰਤੋਂ ਕਰਕੇ, ਜਿਸ ਤਰ੍ਹਾਂ ਆਪਾਂ ਕਣਕ ਬੀਜਦੇ ਹਾਂ ਉਸੇ ਤਰੀਕੇ ਨਾਲ ਉਹ ਬੀਜੀ ਜਾਣੀ ਹੈ, ਉਸੇ ਤਰੀਕੇ ਨਾਲ ਉਹਦੇ ਵਿੱਚ ਪੰਜ ਸੱਤ ਪਾਣੀ ਲੱਗਣੇ ਨੇ, ਜਿਵੇਂ ਮੱਕੀ ਬੀਜਦੇ ਹਾਂ ਜਾਂ ਕਣਕ ਬੀਜਦੇ ਹਾਂ। ਤੁਹਾਡੇ ਇਲਾਕੇ 'ਚ ਮੱਕੀ ਕਾਫੀ ਹੁੰਦੀ ਹੈ, ਸੋ ਮੱਕੀ ਬੀਜਦਾ ਆਪਾਂ ਵੱਟਾਂ ਬੈੱਡ ਬਣਾ ਕੇ ਮੱਕੀ ਬੀਜ ਦਿੰਦੇ ਹਾਂ, ਔਲੀਆਂ 'ਚ ਪਾਣੀ ਲਾ ਦਿੰਦੇ ਹਾਂ। ਇਸੇ ਤਰੀਕੇ ਨਾਲ ਝੋਨੇ ਦੇ ਵਿੱਚ ਵੀ ਸਾਨੂੰ ਸੇਮ ਚੀਜ਼ ਕਰਨੀ ਪੈਣੀ ਹੈ। ਗੱਲ ਕਹਿਣ ਤੋਂ ਪਹਿਲਾਂ ਅਸੀਂ ਆਪ ਦਸ ਬਾਰਾਂ ਥਾਵਾਂ ਦੇ ਉੱਤੇ ਐਤਕੀ ਟਰਾਇਲ ਲਾਏ ਨੇ, ਖੇਤੀਬਾੜੀ ਯੂਨੀਵਰਸਿਟੀ ਨੂੰ ਕਿਹਾ ਕਿ ਆਣ ਕੇ ਦੇਖਣ, ਤੁਸੀਂ ਵੀ ਜਾ ਕੇ ਦੇਖ ਸਕਦੇ ਹੋ। ਤੇ ਮੈਂ ਬੇਨਤੀ ਕਰਾਂਗਾ ਕਿ ਪਾਣੀ ਨੂੰ ਬਚਾਉਣ ਵਾਸਤੇ ਆਪਾਂ ਅਗਲੇ ਸਾਲ ਇਸ ਇਲਾਕੇ ਦੇ ਵਿੱਚ ਵੀ ਉਹ ਤਕਨੀਕਾਂ, ਨਵੀਆਂ ਤਕਨੀਕਾਂ ਹੋਰ ਬਣਾਈਏ, ਐਸ ਆਰ ਵੀ ਵਾਲੀ ਜਿਹੜੀ ਤਕਨੀਕ ਹੈ ਉਹਨੂੰ ਬਣਾਈਏ, ਤਾਂ ਕਿ ਅਸੀਂ ਆਪਣੇ ਪਾਣੀ ਨੂੰ ਵੱਧ ਤੋਂ ਵੱਧ ਬਚਾ ਸਕੀਏ ਤੇ ਆਪਣੀ ਧਰਤੀ ਨੂੰ ਬਚਾ ਸਕੀਏ, ਆਪਣੇ ਇਸ ਖਿੱਤੇ ਨੂੰ ਬਚਾ ਸਕੀਏ। ਕਿਉਂਕਿ ਜੇ ਸਾਡੇ ਕੋਲ ਪਾਣੀ ਜਿਸ ਤਰੀਕੇ ਨਾਲ ਘਟਦਾ ਗਿਆ, ਹੌਲੀ ਹੌਲੀ ਜਮਾਂ ਹੀ ਖਤਮ ਹੋ ਗਿਆ ਤੇ ਆਪਾਂ ਕਾਸੇ ਜੋਗੇ ਨਹੀਂ ਰਹਿਣਾ। ਦੁਨੀਆ ਦੇ ਵਿੱਚ ਸਾਡੀ ਜੇ ਪਛਾਣ ਹੈ, ਹਿੰਦੁਸਤਾਨ ਦੇ ਵਿੱਚ ਜੇ ਸਾਡੀ ਪੁੱਛ ਪ੍ਰਤੀਤ ਹੈ, ਉਹ ਖੇਤੀਬਾੜੀ ਦੇ ਸਿਰ ਤੇ ਹੈ। ਸਾਡੇ ਕੋਲ ਕੋਈ ਇੰਡਸਟਰੀ ਨਹੀਂ ਹੈ, ਸਾਡੇ ਕੋਲ ਕੋਈ I T sector ਨਹੀਂ ਹੈ, ਸਾਡੇ ਕੋਲ ਕੁਛ ਨਹੀਂ। ਸਾਡੇ ਕੋਲ ਕੀ ਹੈ? ਸਾਡੇ ਕੋਲ ਧਰਤੀ ਹੈ। ਧਰਤੀ ਕਿਹੜੀ? ਜਿਹਦੇ ਥੱਲੇ ਪਾਣੀ ਹੈ। ਪਾਣੀ ਕਿਹੜਾ? ਜਿਹੜਾ ਮਿੱਠਾ ਪਾਣੀ ਹੈ। ਮਿੱਠਾ ਪਾਣੀ ਕਿੱਥੋਂ ਆਇਆ? ਹਜ਼ਾਰਾਂ ਸਾਲਾਂ ਦੇ ਵਿੱਚ ਕੁਦਰਤ ਸਾਡੇ ਤੇ ਮਿਹਰਬਾਨ ਰਹੀ, ਸਾਡੀ ਧਰਤੀ ਦੇ ਵਿੱਚ ਅਲੂਵੀਅਲ ਸੋਇਲ ਜਿਹੜੀ ਜ਼ਮੀਨ ਹੈ ਸਾਡੀ, ਉਹ ਪਹਾੜਾਂ ਤੋਂ ਮਿੱਟੀ ਆਣ ਕੇ ਉਹ ਜ਼ਰਖੇਜ਼ ਧਰਤੀ ਬਣੀ, ਉਹਦੇ ਵਿੱਚ ਪਾਣੀ ਆਇਆ। ਉਹ ਹਜ਼ਾਰਾਂ ਸਾਲਾਂ ਤੋਂ ਜਿਹੜੀ ਸਾਡੇ ਕੋਲ ਚੀਜ਼ ਬਣੀ ਹੋਈ ਹੈ, ਉਹਨੂੰ ਆਪਾਂ ਥੋੜੇ ਸਾਲਾਂ ਦੇ ਵਿੱਚ ਕਿਸੇ ਦੇ ਕਹਿਣ ਦੇ ਉੱਤੇ ਨਵੀਆਂ ਫਸਲਾਂ ਲੈ ਕੇ, ਝੋਨੇ ਦੀ ਫਸਲ ਲੈ ਕੇ ਉਹਨੂੰ ਖਰਾਬ ਕਰ ਲਿਆ। ਪਰ ਅਜੇ ਸਾਡੇ ਕੋਲ ਸਮਾਂ ਹੈ। ਸਾਡੇ ਸਾਇੰਸਦਾਨਾਂ ਨੇ, ਸਾਡੇ ਸੁਲਝੇ ਹੋਏ ਲੋਕਾਂ ਨੇ, ਸਾਡੇ ਚੰਗੇ ਕਿਸਾਨਾਂ ਨੇ ਸਾਨੂੰ ਉਹ ਤਕਨੀਕਾਂ ਦਿੱਤੀਆਂ, ਉਹ ਅਸੀਂ ਅਪਲਾਈ ਕਰੀਏ, ਉਹ ਅਸੀਂ ਵਰਤੀਏ, ਤਾਂ ਕਿ ਆਪਾਂ ਧਰਤੀ ਦਾ ਆਪਣਾ ਪਾਣੀ ਬਚਾ ਸਕੀਏ। ਸੋ ਮੈਂ ਆਸ ਕਰਾਂਗਾ ਕਿ ਕੁਝ ਕਿਸਾਨ ਤੁਹਾਡੇ ਚੋਂ ਉਹ ਜਾ ਕੇ ਤਕਨੀਕਾਂ ਦੇਖ ਵੀ ਲੈਣਗੇ ਤੇ ਅਗਲੇ ਸਾਲ ਆਪਾਂ ਇਸ ਇਲਾਕੇ ਦੇ ਵਿੱਚ ਉਹਨਾਂ ਤਕਨੀਕਾਂ ਨੂੰ, ਐਸ ਆਰ ਵੀ ਦੀ ਤਕਨੀਕ ਹੈ ਜਿਹੜੀ ਜਿਹੜੀ ਬੈੱਡ ਤੇ ਝੋਨਾ ਬੀਜਣ ਵਾਲੀ ਆ, ਉਹਨੂੰ ਵੱਡੇ ਲੈਵਲ ਤੇ ਲਾਗੂ ਕਰੀਏ ਤੇ ਆਪਣੀ ਧਰਤੀ ਦੇ ਪਾਣੀ ਨੂੰ ਬਚਾਈਏ। ਬਸ ਮੈਂ ਤੁਹਾਡੇ ਨਾਲ ਸਿਰਫ ਇਹੀ ਗੱਲ ਕਰਨੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।